ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਭਾਰਤ ਬੰਦ ਦੇ ਸੱਦੇ ਤੇ ਅੱਜ ਰਾਸ਼ਟਰੀ ਰਾਜਮਾਰਗ ਨੰਬਰ 7 ਤੇ ਗਿੱਦੜਬਾਹਾ ਦੇ ਮਾਰਕਫੈੱਡ ਕੋਲ ਹੁਸਨਰ ਥਰਾਜ ਵਾਲਾ ਚੌਂਕ ਵਿੱਚ ਰੋਸ ਧਰਨਾ ਦੇ ਕੇ ਸੜਕੀ ਆਵਾਜਾਈ ਠੱਪ ਕੀਤੀ ਗਈ। ਇਸ ਮੌਕੇ ਕਿਸਾਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਜਪਾ ਸਰਕਾਰ ਵਿਰੁੱਧ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ।
ਫਤਿਹ ਜੀ ਅਰਜ਼ ਕਰ। ਇੱਕ ਨਾਰਾ ਜ਼ਰੂਰ ਲਾ ਦਿਓ, ਕਿਸਾਨ ਯੂਨੀਅਨ, ਕਿਸਾਨ ਯੂਨੀਅਨ, ਕਿਸਾਨ ਯੂਨੀਅਨ! ਮੋਦੀ ਸਰਕਾਰ, ਮੋਦੀ ਸਰਕਾਰ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਮੋਰਚਾ ਕਿਸਾਨੀ ਹੋਂਦ ਨੂੰ ਬਚਾਉਣ ਲਈ, ਆਪਣੇ ਅਸਤਿਤਵ ਨੂੰ ਬਚਾਉਣ ਲਈ ਆਪਾਂ ਲਾਇਆ ਹੋਇਆ ਤੇ ਬਿਲਕੁਲ ਐਨ ਸਿਖਰ ਤੇ ਪਹੁੰਚ ਗਿਆ। ਇਹ ਆਪਾਂ ਨੂੰ ਸਭ ਨੂੰ ਪਤਾ ਹੈ। ਪੂਰੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਪੰਜਾਬੀ ਹੋਣ ਦਾ ਇਹਨਾਂ ਨੇ ਸਬੂਤ ਦਿੱਤਾ। ਤੇ ਸਭ ਤੋਂ ਵੱਡੀ ਗੱਲ ਹੈ, ਇਹਨਾਂ ਬਜ਼ੁਰਗਾਂ ਨੇ ਸਾਡੇ ਵਰਗੇ ਨੌਜਵਾਨਾਂ ਨੂੰ ਰਾਹ ਦਿਖਾਇਆ, ਸਾਡੇ ਵਰਗੇ ਕਹਿ ਲਓ ਭੁੱਲੇ ਭਟਕਿਆਂ ਨੂੰ ਇੱਕ ਰਸਤਾ ਦਿਖਾਇਆ ਕਿ ਆਹ ਰਸਤਾ ਹੈ, ਇਸ ਰਸਤੇ ਤੇ ਚੱਲ ਕੇ ਤੁਸੀਂ ਇਸ ਤਰੀਕੇ ਨਾਲ ਆਪਦੇ ਹੱਕਾਂ ਦੇ ਲਈ ਲੜ ਸਕਦੇ ਹੋ ਤੇ ਹੱਕਾਂ ਨੂੰ ਪ੍ਰਾਪਤ ਕਰ ਸਕਦੇ ਹੋ। ਸੋ ਇਹ ਖੁਸ਼ੀ ਦੀ ਗੱਲ ਹੈ ਕਿ ਪੂਰਾ ਯੂਥ ਹੈ ਜਿਹੜਾ ਉਹ ਇਹਨਾਂ ਬਜ਼ੁਰਗਾਂ ਦੇ ਨਾਲ, ਇਹਨਾਂ ਤਜਰਬੇਕਾਰ ਲੋਕਾਂ ਦੇ ਨਾਲ, ਦਾਨਿਸ਼ਵਰ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉੱਥੇ ਵੀ, ਦਿੱਲੀ ਵੀ ਬੈਠਾ ਤੇ ਆਪਾਂ ਨੂੰ ਜਿੱਥੇ ਵੀ ਲੋੜ ਪੈਂਦੀ ਹੈ, ਆਪਾਂ ਇੱਥੇ ਦੇਖ ਰਹੇ ਹਾਂ, ਇੱਥੇ ਵੀ ਪਹੁੰਚਿਆ। ਸੋ ਦਿੱਲੀ ਜਾ ਕੇ ਆਇਆ, ਉੱਥੇ ਮਾਹੌਲ ਦੇਖਿਆ। ਆਪਣੇ ਇੱਥੇ ਜਿਹੜਾ ਆਪਾਂ ਆਸੇ-ਪਾਸੇ ਖੁੰਡ ਚਰਚਾ ਕਰਦੇ ਆ ਨਾ ਕਿ ਉੱਥੇ ਪਤਾ ਨਹੀਂ ਕੀ ਹੋ ਜਾਊਗਾ ਜੀ, ਫੌਜ ਆ ਗਈ ਉੱਥੇ, ਕੁੱਟਣਗੇ, ਮਾਰਨਗੇ ਜਾਂ ਗੋਲੀ ਚੱਲ ਜਾਊ। ਕੁਝ ਲੋਕ ਸੋਚਦੇ ਨੇ, ਸਾਰੇ ਨਹੀਂ ਸੋਚਦੇ। ਇਸ ਕਰਕੇ ਡਰ ਕਰਕੇ ਘਰਾਂ ਚੋਂ ਨਹੀਂ ਨਿਕਲਦੇ। ਇਹੋ ਜਿਹੀ ਕੋਈ ਗੱਲ ਨਹੀਂ ਆ, ਜੇ ਕੋਈ ਕਹਿੰਦਾ ਵੀ ਆ ਤਾਂ ਉਹ ਅਫਵਾਹ ਹੈ। ਦੂਜੀ ਗੱਲ ਹੈ, ਕੋਈ ਜੀ ਤਕਲੀਫ ਵਾਲੀ ਗੱਲ ਨਹੀਂ। ਕਾਰਪੋਰੇਟ ਸਿਸਟਮ ਹੈ ਜਿਹੜਾ, ਉਹ ਪੂਰੀ ਤਾਂਘ ਦੇ ਵਿੱਚ ਆ। ਥੋੜੇ ਜਿਹੇ ਵੀ ਢਿੱਲੇ ਪੈ ਗਏ, ਸੰਘਰਸ਼ ਮੱਠਾ ਪੈ ਗਿਆ, ਤਾਂ ਅਗਲਿਆਂ ਨੇ ਸਾਰਾ ਕੀਤਾ ਕਰਾਇਆ ਜਿਹੜਾ ਉਹ ਤੇ ਪਾਣੀ ਫੇਰ ਦੇਣਾ। ਸੋ ਇਸ ਕਰਕੇ ਆਹ ਉਹ ਸਮਾਂ ਹੈ, ਕਿਉਂਕਿ ਇਸ ਲੈਵਲ ਤੱਕ ਪਹੁੰਚਣ ਲਈ ਬਹੁਤ ਸੰਘਰਸ਼ ਕੀਤਾ ਤੇ ਬਹੁਤ ਸੰਘਰਸ਼ ਕਰਨਾ ਪੈਂਦਾ। ਤੁਸੀਂ ਕੋਈ ਵੀ ਰੈਵੋਲੂਸ਼ਨ ਦੇਖ ਲਓ, ਕੋਈ ਵੀ ਕ੍ਰਾਂਤੀ ਦੇਖ ਲਓ ਜਿਹੜੀ ਸਮਾਜ 'ਚ ਹੋਈ ਆ, ਸ਼ੁਰੂਆਤ ਇਹਨਾਂ ਸੜਕਾਂ ਤੋਂ, ਇਹਨਾਂ ਜਗ੍ਹਾ ਤੋਂ ਹੋਈ ਆ। ਹੌਲੀ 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 ਉਹ ਬਣਦਾ ਬਣਦਾ ਐਡਾ ਸੰਘਰਸ਼ ਬਣ ਗਿਆ, ਐਡੀ ਤਗੜੀ ਜਿਹੜੀ ਰੈਵੋਲੂਸ਼ਨ ਬਣ ਜਾਂਦੀ ਆ ਕਿ ਉਹ ਪੂਰਾ ਇਤਿਹਾਸ ਸਿਰਜ ਦਿੰਦੀ ਆ। ਸੋ ਇਹ ਇਤਿਹਾਸ ਸਿਰਜਣ ਦਾ ਸਮਾਂ ਹੈ, ਇਹ ਆਪਣੇ ਲੋਕਾਂ ਨੂੰ ਇਕੱਠੇ ਹੋਣ ਦਾ ਸਮਾਂ ਹੈ। ਇਕੱਠੇ ਆਪਾਂ ਹੋਏ ਆ, ਉਸ ਤੋਂ ਬਾਅਦ ਅਗਲੀ ਗੱਲ ਹੈ ਜਿਹੜੀ ਕਿ ਆਪਾਂ ਨੂੰ ਡਟੇ ਰਹਿਣ ਦਾ ਜਿਹੜਾ ਇਹ ਸਮਾਂ ਹੈ, ਕਿਸੇ ਵੀ ਤਰ੍ਹਾਂ ਦੀ ਅਫਵਾਹ ਦੇ ਵਿੱਚ ਨਹੀਂ ਆਉਣਾ। ਤੇ ਖਾਸ ਤੌਰ ਤੇ ਜੇ ਬੇਨਤੀ ਕਰਾਂ, ਜਿਹੜੇ ਦਿੱਲੀ ਬੈਠੇ ਨੇ ਉਹਨਾਂ ਨੂੰ ਵੀ ਕੰਮਕਾਰ ਆ, ਉਹ ਵੀ ਪਰਿਵਾਰਾਂ ਵਾਲੇ ਨੇ। ਉਹ ਆਪਾਂ ਨੂੰ ਇੱਕ ਟਰਨ ਸ਼ੁਰੂ ਕਰਨੀ ਪੈਣੀ ਆ ਕਿ ਆਪਾਂ ਉਹ ਘਰੇ ਆਉਂਦੇ ਨੇ ਤਾਂ ਆਪਾਂ, ਉਹ ਦੋ ਜਣੇ ਘਰੇ ਆਉਂਦੇ ਨੇ, ਆਪਾਂ ਨੂੰ ਚਾਰਾਂ ਨੂੰ ਜਾਣਾ ਚਾਹੀਦਾ। ਸੋ ਇਹ ਬੇਨਤੀ ਆ, ਘਰਾਂ 'ਚ ਬੈਠੇ ਵੀ ਆਪਾਂ ਧੁੱਪ ਹੀ ਸੇਕਣੀ ਆ, ਉੱਥੇ ਇਸ ਤੋਂ ਵੀ ਜ਼ਿਆਦਾ ਧੁੱਪ ਹੈ। ਕੋਈ ਠੰਡ ਵਾਲਾ ਮਾਹੌਲ, ਜਿਵੇਂ ਆਪਾਂ ਡਰਦੇ ਆ ਨਾ ਕਿ ਠੰਡ ਬਹੁਤ ਜ਼ਿਆਦਾ ਹੈ, ਇਹੋ ਜਿਹਾ ਕੋਈ ਚੱਕਰ ਨਹੀਂ, ਬਹੁਤ ਸੋਹਣੇ ਪ੍ਰਬੰਧ ਕੀਤੇ ਆ। ਦੂਜੀ ਗੱਲ, ਖਾਣ ਪੀਣ ਦਾ ਕੋਈ ਇਸ਼ੂ ਨਹੀਂ ਆ। ਖਾਣ ਪੀਣ ਦੀਆਂ ਬਹੁਤ ਸਾਰੀਆਂ ਸਹੂਲਤਾਂ ਹਰਿਆਣਾ ਬਹੁਤ ਵੱਡੇ ਰੂਪ 'ਚ ਸੇਵਾ ਕਰ ਰਿਹਾ। ਡਰਾਈ ਫਰੂਟਸ ਤੱਕ ਤੁਹਾਨੂੰ ਪਤਾ ਹੀ ਆ, ਬਦਾਮਾਂ ਕਾਜੂਆਂ ਦੇ ਲੰਗਰ ਲੱਗ ਜਾਣ, ਇਸ ਤੋਂ ਛੋਟੀ ਹੋਰ ਕੀ ਗੱਲ, ਪਿੱਛੇ ਕੀ ਰਹਿ ਗਿਆ? ਸੋ ਇਸ ਕਰਕੇ ਇਹ ਜ਼ਰੂਰ ਮਤਾ ਪਾਓ ਪਿੰਡ ਪਿੰਡ ਦੇ ਵਿੱਚ ਕਿ ਜਿਹੜੇ ਗਏ ਨੇ ਉਹਨਾਂ ਨੇ ਤਾਂ ਚਲੋ ਉੱਥੇ ਹੈਗੇ ਹੀ ਆ, ਜੇ ਆਉਣਾ ਤਾਂ ਉੱਧਰੋਂ ਵੀ ਆਪਾਂ ਉਵੇਂ ਹੀ ਇਸ ਕਾਫਲੇ ਨੂੰ ਬਣਾਈ ਰੱਖੀਏ। ਸੋ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਨੂੰ ਇਸ ਮੈਦਾਨ ਨੂੰ ਹੁਣ ਛੱਡਣਾ ਨਹੀਂ ਚਾਹੀਦਾ। ਜਿੱਤ ਦੇ ਬਹੁਤ ਨੇੜੇ ਆ। ਪੂਰੀ ਇਹਨਾਂ ਜਥੇਬੰਦੀਆਂ ਨੇ ਬਹੁਤ ਸੰਘਰਸ਼ ਕੀਤਾ। ਉੱਥੇ ਜਾ ਕੇ ਪਤਾ ਲੱਗਦਾ ਕਿ ਕਿਸ ਤਰ੍ਹਾਂ ਉਹਨਾਂ ਨੇ ਉਨੀਂਦਰੇ ਕੱਟੇ ਨੇ, ਕਿਸ ਤਰ੍ਹਾਂ ਉਹਨਾਂ ਨੇ ਠੰਡ ਝੱਲੀ ਆ, ਕਿਸ ਤਰ੍ਹਾਂ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਸਹੀਆਂ ਨੇ। ਹੁਣ ਆਪਾਂ ਕੀਤੀ ਕਰਾਈ ਤੇ ਪਾਣੀ ਨਹੀਂ ਫੇਰਨਾ। ਸੋ ਉਹ ਕਿਤੇ ਮੈਂ ਲਿਖਿਆ ਸੀਗਾ ਨਹੀਂ, ਰਸਤਾ ਵੇਖ ਕੇ ਭਾਰੀਆਂ ਮੁਸ਼ਕਲਾਂ ਦਾ ਉਹ ਬੰਦੇ ਹਿੰਮਤੀ ਕਦੇ ਵੀ ਡੋਲਦੇ ਨਹੀਂ, ਜਿਨ੍ਹਾਂ ਖੁਦ ਨੂੰ ਸੋਧ ਕੇ ਸਾਧ ਕੀਤਾ, ਦਿਨ ਰਾਤ ਦਾ ਫਰਕ ਨਾ ਜਾਣਦੇ ਨੇ। ਜਜ਼ਬੇ ਧਾਰ ਲਏ ਜਿਨ੍ਹਾਂ ਗੁਰਦਾਸ ਸੰਧੂ, ਉਹ ਤਾਂ ਘੱਟ ਹੀ ਨੀਂਦਰਾਂ ਮਾਣਦੇ ਨੇ, ਉਹ ਤਾਂ ਘੱਟ ਹੀ ਨੀਂਦਰਾਂ ਮਾਣਦੇ ਨੇ। ਸੋ ਨੀਂਦਰਾਂ ਨੂੰ ਛੱਡ ਕੇ, ਆਪਦੇ ਕੰਮਾਂ ਕਾਰਾਂ ਨੂੰ ਛੱਡ ਕੇ ਸਾਰੇ ਆਪਾਂ ਪੰਜਾਬੀ ਲੋਕ, ਹਰਿਆਣਵੀ ਲੋਕ, ਉੱਤਰ ਪ੍ਰਦੇਸ਼ ਦੇ ਲੋਕ, ਉੱਤਰਾਖੰਡ ਦੇ ਲੋਕ ਉੱਥੇ ਪਹੁੰਚੇ ਹੋਏ ਆ। ਸੋ ਆਪਾਂ ਨੂੰ ਵੀ ਡਟੇ ਰਹਿਣ ਦੀ ਲੋੜ ਆ। ਬਹੁਤ ਜਲਦੀ ਜਿੱਤ ਦਾ ਜਿਹੜਾ ਉਹ ਐਲਾਨ ਹੋਊਗਾ। ਸੋ ਆਪਾਂ ਸਾਰੇ ਹੀ ਕਿਤੇ ਨਾ ਕਿਤੇ ਇਸ ਜਿੱਤ ਦੇ ਵਿੱਚ ਸ਼ਾਮਲ ਹੋਵਾਂਗੇ। ਇਹ ਆਪਣੇ ਸਾਰੇ ਲਈ, ਇਕੱਲੇ ਪੰਜਾਬੀਆਂ ਲਈ ਨਹੀਂ, ਪੂਰੇ ਸਮਾਜ ਲਈ ਇੱਕ ਜਿੱਤ ਦਾ ਜਸ਼ਨ ਹੋਊਗਾ। ਸੋ ਕੁਝ ਲਾਈਨਾਂ ਜਿਹੜੀਆਂ ਮੈਂ ਲਿਖੀਆਂ ਸੀ, ਜਿਵੇਂ ਬਾਈ ਜੀ ਨੇ ਪਹਿਲਾਂ ਬੋਲਿਆ, ਸੋ ਉਹ ਬੋਲ ਕੇ ਜਾਂ ਗਾ ਕੇ ਉਸ ਤੋਂ ਬਾਅਦ ਫਿਰ ਮੈਂ ਤੁਹਾਡੇ ਤੋਂ ਜਿਹੜੀ ਖਿਮਾ ਮੰਗੂਗਾ। ਹਾਂਜੀ, ਉਹ ਸੀਗਾ, ਹੋ ਪੈਲੀ ਲੈ ਕੇ ਠੇਕੇ ਤੇ ਜੱਟ ਨੇ ਲਾਇਆ 11 21, ਉੱਤੋਂ ਭਾਅ ਨਾ ਮਿਲਿਆ ਜੀ, ਲੱਗਦਾ ਫਸ ਗਈ ਜਾਨ ਕੜਕੀ। ਉੱਤੋਂ ਭਾਅ ਨਾ ਮਿਲਿਆ ਜੀ, ਲੱਗਦਾ ਫਸ ਗਈ ਜਾਨ ਕੜਕੀ। ਲਾਂਬੂ ਲਾ ਕੇ ਸੱਧਰਾਂ ਨੂੰ, ਲਾਂਬੂ ਲਾ ਕੇ ਸੱਧਰਾਂ ਨੂੰ ਵਗਦਾ ਅੱਖੀਆਂ ਵਿੱਚੋਂ ਪਾਣੀ। ਠੁੱਡੇ ਵੱਜਦੇ ਫਸਲਾਂ ਨੂੰ ਰੁਲਦੀ ਮੰਡੀਆਂ ਵਿੱਚ ਕਰਸਾਨੀ। ਠੁੱਡੇ ਵੱਜਦੇ ਫਸਲਾਂ ਨੂੰ ਰੁਲਦੀ ਮੰਡੀਆਂ ਵਿੱਚ ਕਰਸਾਨੀ। ਮਰਦੇ ਕਰਸਾਨ ਦੀਆਂ ਹੁਣ ਨਾ ਸੁਣਦਾ ਏ ਕੋਈ ਹੂਕਾਂ। ਸਾਨੂੰ ਕਿਤੇ ਅੱਕਿਆਂ ਨੂੰ ਬੀਜਣੀਆਂ ਪੈ ਨਾ ਜਾਣ ਬੰਦੂਕਾਂ। ਓ ਸਾਨੂੰ ਕਿਤੇ ਅੱਕਿਆਂ ਨੂੰ ਬੀਜਣੀਆਂ ਪੈ ਨਾ ਜਾਣ ਬੰਦੂਕਾਂ। ਵੇਖੀਂ ਗੁਰਦਾਸਿਆ, ਵੇਖੀਂ ਗੁਰਦਾਸਿਆ, ਓਏ ਕਿਧਰੇ ਭੜਕ ਨਾ ਜਾਏ ਜਵਾਨੀ। ਠੁੱਡੇ ਵੱਜਦੇ ਫਸਲਾਂ ਨੂੰ ਰੁਲਦੀ ਮੰਡੀਆਂ ਵਿੱਚ ਕਰਸਾਨੀ।
ਸੋ ਬਹੁਤ ਬਹੁਤ ਸ਼ੁਕਰੀਆ ਜੀ। ਅੱਛਾ, ਨਵਾਂ।